ਖਾਣਾ ਖਾਣ ਵਾਸਤੇ ਤੁਹਾਨੂੰ ਵੇਟਿੰਗ ਨੰਬਰ ਲੈਣਾ ਪਏਗਾ।
ਜਾਦੂ ਦਾ ਸ਼ੋਅ।
ਇਹ ਨਹੀਂ ਚੱਲਣੀ ਨਾ, ਉਹਦੇ ਹੱਥ 'ਚ ਆ।
ਚੱਲ ਚਲੀਏ। ਆਹ ਨਹੀਂ ਘੁੰਮਣੀ, ਇਹ ਉਹ ਵਾਲੀ ਘੁੰਮਣੀ ਆ। ਉਹ ਉਧਰ ਬਣਾਉਣਾ ਨਹੀਂ ਕੁਝ।
ਉਹਦੀ ਵਿਚਾਰੀ ਦੀ ਬਾਂਹ ਨਾ ਤੋੜ ਦੇਈਂ।
ਆ ਗਿਆ, ਆ ਗਿਆ। ਏ, ਏ, ਏ।
ਰੱਬ ਮੰਨ ਜਾਂਦਾ।
हाँ जी, खाना पीना कैसा लगा जी? सर्विस?
ਪਹਿਲਾਂ ਏਦਾਂ ਦਿਖਾਉਂਦੇ ਹੁੰਦੇ ਸੀ, ਫੇਰ ਇਹ ਕਿਆ ਕਹਿੰਦੇ?
ਆ
ਰੁੱਸ ਗਈ।
ਬੰਦੇ ਨੂੰ ਖੱਡੀ ਨੇ ਸਜਾਇਆ, ਤਨ ਤਨ ਨੂੰ ਪੱਤੇ ਬੰਨ੍ਹਦੇ ਸੀ।
ਹਾਂ।
ਮਸ਼ੀਨਾਂ ਬਣੀਆਂ ਤਾਂ ਮਾਂ ਇਹ ਆ, ਨਿਆਣੇ ਭਾਵੇਂ ਅਮਰੀਕਾ ਕੈਨੇਡਾ ਦੇ।
ਬਿਲਕੁਲ, ਬਿਲਕੁਲ, ਬਿਲਕੁਲ।
ਤਦ ਵੱਡੀ ਆ।
ਤਾਂ ਵੱਡੀ ਆ, ਕਿਉਂਕਿ ਇਹਨੇ ਕੱਪੜਾ ਤਿਆਰ ਕੀਤਾ।
ਹਾਂ, ਪਤਾ ਨਹੀਂ ਲੋਕਾਂ ਨੂੰ। ਬਹੁਤ ਚੀਜ਼ਾਂ ਜ਼ਿਆਦਾ ਮੇਲਾ ਲੱਗਦਾ।
ਉਹਦੇ ਪੈਰਾਂ ਦਾ ਤੰਦ ਉੱਪਰ ਥੱਲੇ ਕਰਦੇ ਆ, ਉਹ ਥੱਲੇ ਥੱਲੇ ਆ।
ਆਪਣੇ
ਉਹਨਾਂ ਦੇ ਪੈਰਾਂ 'ਚ। ਉਹਦੇ ਪੈਰਾਂ 'ਚ ਉਹਨਾਂ ਦੇ ਤੰਦ ਉੱਪਰ ਥੱਲੇ ਕਰਨਾ ਉਹਦੇ। ਹਾਂ।
ਲੱਗਦਾ ਜੀ ਕਿੱਥੇ ਕਿੱਥੇ ਮਾਰਦਾ ਪੱਟੇ। ਆ ਸੁੱਤਾ ਪਿਆ ਖੈਰਾ, ਮੈਨੂੰ ਕਹਿੰਦਾ ਦੇ ਪਹਿਰਾ, ਦੇ ਪਹਿਰਾ। ਉਦੋਂ ਪਰੇ ਖੜਾ ਜੀ ਸਰਪੰਚ, ਮੇਰੇ ਰੋਜ਼ ਮਾਰਦਾ ਪੰਚ। ਉਹ ਵਿਚਾਰਾ ਮੈਨੂੰ ਛਡਾਉਣ ਆਇਆ, ਉਹਨੂੰ ਅੰਦਰ ਹੀ ਛੱਡ ਗਏ। ਭੈਣ ਜੀ, ਹੁਣ ਤਾਂ ਦੁਖਦੇ ਮੋਢੇ ਤੇ ਨਾਲੇ ਦੁਖਦੇ ਗੋਡੇ। ਆ ਕੋਈ ਨਹੀਂ ਖਾਣ ਨੂੰ ਲਿਆਉਂਦਾ ਡੋਡੇ, ਉੱਤੋਂ ਨਿਆਣੇ ਵੀ ਜੰਮੇ ਰੋਡੇ ਭੋਡੇ। ਆ ਮੈਂ ਤਾਂ ਲਿਖਿਆ ਭੈਣ ਜੀ, ਮਾੜੀ ਵੀਡੀਓ ਬਣਾ ਕੇ ਮੋਦੀ ਤੱਕ ਪਾ ਦਿਓ, ਸ਼ਾਇਦ ਕੋਈ ਹੱਲ ਹੋ ਜਾਵੇ। ਉਹਨਾਂ ਦਾ ਦਿਮਾਗ ਵੈਸੇ ਹੀ ਖਰਾਬ ਹੋਇਆ।
ਓਏ, ਓਏ, ਗੱਲ ਸੁਣ ਮੇਰੀ ਓਏ।
ਕੀ ਹੋ ਗਿਆ?
ਓਏ ਮਰਾਸੀਆ, ਓਏ ਯਾਰ ਤੈਨੂੰ, ਓਏ ਇਹਦੇ ਜੰਮੇ ਦਾ ਪਤਾ?
ਕਿਹਦੇ ਦਾ?
ਆ ਖੜਾ ਓਏ।
ਇਹ ਜੰਮਿਆ? ਓਏ। ਉਹ ਪਛਾਣ ਲਿਆ ਇਹਨੂੰ ਮੈਂ।
ਓਏ, ਇਹਨੂੰ ਤੂੰ ਪਛਾਣ ਲਿਆ?
ਉਹ ਮੇਰੇ ਹੱਥਾਂ 'ਚ ਜੰਮਿਆ ਏ।
ਓ ਤੇਰੇ ਹੱਥਾਂ 'ਚ ਜੰਮਿਆ ਓਏ?
ਮੇਰੇ ਸਾਹਮਣੇ ਜੰਮਿਆ।
ਓ ਪਰ ਕਿੱਥੇ?
ਮੰਜੀ ਤੇ। ਓਏ। ਸਾਲੇ ਦਾ ਬੈੱਡ ਬੁੱਡ ਸੀ, ਮੰਜੀਆਂ ਹੀ ਸੀ।
ਓਏ ਆਹੋ ਯਾਰ।
ਲੈ ਵੀ ਇਹ ਜੰਮ ਪਿਆ।
ਓਏ ਇਹ ਮਰਾਸੀ ਜੰਮ ਪਿਆ।
ਓਏ ਖੁਸਰੇ ਪਤਾ ਲੱਗਾ ਮਰਾਸੀਏ ਦੇ ਮੁੰਡਾ ਹੋਇਆ।
ਆਹੋ।
ਖੁਸਰੇ ਵਧਾਈ ਲੈਣ ਆ ਗਏ।
ਓਏ ਖੁਸਰੇ ਵਧਾਈ ਲੈਣ ਆ ਗਏ।
ਇਹ ਖੁਸਰਾ ਅੱਗੇ ਵਧਿਆ, ਕਹਿੰਦਾ ਜੀ ਮੁੰਡੇ ਦਾ ਪਾਪਾ ਕੱਢੋ ਕਿਹੜਾ?
ਓਏ ਖੁਸਰਾ ਕਹਿੰਦਾ ਵੀ ਮੁੰਡੇ ਦਾ ਪਿਓ ਕੱਢੋ ਕਿਹੜਾ ਓਏ?
ਇਹਦੀ ਮਾਂ ਨੇ ਖੁਸਰੇ ਦੀ ਮੁੱਠ 'ਚ 1000 ਰੁਪਈਆ ਦੇ ਦਿੱਤਾ।
ਓਏ ਉਹ ਕਿਉਂ?
ਕਹਿੰਦੀ ਇਹ ਗੱਲ ਦੱਬੀ ਰਹਿਣ ਦੇ। ਸ਼ੇਰ ਸੁਣਾ ਦੇ ਬਈ। ਸੁਣਾ ਬਈ। ਛੜਾ।
ਕੀ ਹੋਇਆ?
ਉਹ ਸ਼ੇਰ ਲੈ ਕੇ ਆ।
ਓ ਸ਼ਦਾਈਆ, ਤੈਨੂੰ ਸ਼ੇਰ ਸੁਣਾਉਣ ਲੱਗਾ ਸੀ।
ਅੱਛਾ, ਸ਼ੇਰ?
ਹਾਂ।
ਸੁਣਾ ਬਈ।
ਕਿ ਯਾਰ ਯਾਰ ਸਭ ਹੈ।
ਤੇਰੀ ਬੁੜੀ ਦਾ। ਆਪੇ ਕਹਿੰਦੇ ਆ।
ਓ ਤੈਨੂੰ ਸ਼ੇਰ ਸੁਣਾਉਣ ਲੱਗਾ।
ਅੱਛਾ, ਸ਼ੇਰ ਹੈ?
ਆਹੋ।
ਸੁਣਾ ਬਈ।
ਸੁਣ ਫਿਰ। ਕਿ ਯਾਰ ਯਾਰ ਸਭ ਹੈ।
یار یار سب ہے۔
دلدار یار کوئی نہیں۔
دلدار یار نو۔
او مطلب کہ سب یار ہیں تو مشکل کا یار کوئی نہیں۔
سالے، تینوں کی مشکل پے گئی؟ تیری کی بڑھی نس گئی؟
اوئے شدائیا۔
میرے مگر شعر کہہ معرفت دا۔
لے وی توں سنا وی معرفت دا شعر۔
کہ جو تیرا اعتبار کرتے ہیں، حشر تک انتظار کرتے ہیں۔
جو تیرا اعتبار کرتے ہیں، وہ حشر تک انتظار کرتے ہیں۔
اتنے گناہ رند نہیں کرتے کہ جتنے پرہیزگار کرتے ہیں۔ ہم تیری بندگی کریں یا نہ کریں، تیرے بندوں سے پیار کرتے ہیں۔
ایہہ بازی چلدی آ۔
جی، ست سری اکال جی۔
ਸਤਿ ਸ੍ਰੀ ਅਕਾਲ।
ਆ ਮੈਨੂੰ ਵੀ ਲੈ ਚਲੋ ਨਾਲ, ਮੇਰੀ ਜ਼ਮਾਨਤ ਹੀ ਕਰਾ ਦਿਓ। ਆ ਨਿਆਣਿਆਂ ਦੇ ਕਰਕੇ ਜੀ ਆਹ ਦਿਨ ਦੇਖਣੇ ਪੈ ਗਏ। ਆ ਦੋਨੇ ਜੰਮੇ ਤੇ ਦੋਨੇ ਨਿਕੰਮੇ, ਇਹਨਾਂ ਕਰਕੇ ਹੋਇਆ ਹਾਲ, ਉੱਤੋਂ ਚਿੱਟੇ ਹੋ ਗਏ ਵਾਲ, ਹੁਣ ਹੈ ਨਹੀਂ ਕੋਈ ਮੇਰੇ ਨਾਲ। ਉਹ ਸਾਹਮਣੇ ਖੜ੍ਹਾ ਜੀ ਫਤਿਹ, ਮੇਰੇ ਰੋਜ਼ ਮਾਰਦਾ ਪਟੇ। ਆ ਮੈਂ ਦੱਸ ਵੀ ਨਹੀਂ ਸਕਦਾ ਜੀ ਕਿੱਥੇ ਕਿੱਥੇ ਮਾਰਦਾ ਪਟੇ। ਆ ਸੁੱਤਾ ਪਿਆ ਖੈਰਾ, ਮੈਨੂੰ ਕਹਿੰਦਾ ਦੇ ਪਹਿਰਾ, ਦੇ ਪਹਿਰਾ। ਉਦੂੰ ਪਰੇ ਖੜ੍ਹਾ ਜੀ ਸਰਪੰਚ, ਮੇਰੇ ਰੋਜ਼ ਮਾਰਦਾ ਪੰਚ। ਉਹ ਵਿਚਾਰਾ ਮੈਨੂੰ ਛਡਾਉਣ ਆਇਆ, ਉਹਨੂੰ ਅੰਦਰ ਹੀ ਛੱਡ ਗਏ। ਭਾਜੀ ਹੁਣ ਤਾਂ ਦੁਖਦੇ ਮੋਢੇ, ਇਹ ਨਾਲੇ ਦੁਖਦੇ ਗੋਡੇ। ਆ ਕੋਈ ਨਹੀਂ ਖਾਣ ਨੂੰ ਲਿਆਉਂਦਾ ਡੋਡੇ, ਉੱਤੋਂ ਨਿਆਣੇ ਵੀ ਜੰਮੇ ਰੋਡੇ ਭੋਡੇ। ਆ ਮਾੜੀ ਜਿਹੀ ਵੀਡੀਓ ਬਣਾ ਕੇ ਮੋਦੀ ਨੂੰ ਪਾ ਦਿਓ, ਸ਼ਾਇਦ ਕੋਈ ਭਲਾ ਹੋ ਜਾਵੇ।
ਮੈਂ ਪਾ ਦੇਣੀ ਹੁਣ ਵੀਡੀਓ।
ਪਾ ਦਿਓ ਜੀ, ਵੱਡੇ ਸਾਹਿਬ ਜੀ, ਪਾ ਦਿਓ। ਸਤਿ ਸ੍ਰੀ ਅਕਾਲ ਜੀ, ਬੜੀ ਮਿਹਰਬਾਨੀ ਜੀ, ਮਿਹਰਬਾਨੀ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਹਵੇਲੀ 'ਚ, ਅਚਾਨਕ ਪ੍ਰੋਗਰਾਮ ਬਣ ਗਿਆ ਤੇ ਕੋਈ ਸੋਚ ਵਿਚਾਰ ਵੀ ਨਹੀਂ ਸੀ ਕਿ ਆਪਾਂ ਕਿੱਦਾਂ ਵਲੌਗ ਸ਼ੂਟ ਕਰਨਾ ਜਾਂ ਕੀ ਕਰਨਾ ਨਾ। ਜੋ ਮਾੜਾ ਮਾੜਾ ਲਗਿਆ ਆ ਕੇ ਵੀ ਮੰਨ ਲਓ ਇੱਦਾਂ ਦਾ ਆਹ ਚੀਜ਼ ਬਣਾ ਲੈਂਦੇ ਆ, ਉਹ ਤਿਆਰ ਕਰੀ ਆ। ਲੇਕਿਨ ਨੈਕਸਟ ਟਾਈਮ ਫੇਰ ਕਿਤੇ ਆਵਾਂਗੇ ਤਾਂ ਵਧੀਆ ਢੰਗ ਨਾਲ ਵਲੌਗ ਬਣਾਵਾਂਗੇ, ਹੈ ਨਾ। ਤੇ ਤੁਸੀਂ ਆਓ, ਤੁਹਾਨੂੰ ਦਿਖਾਲਦੇ ਆ ਇੱਥੇ ਦੇ ਰੰਗ। ਤੇ ਤਕਰੀਬਨ ਜਿੰਨਾ ਕੁ ਅਸੀਂ ਘੁੰਮੇ ਆ, ਸਾਨੂੰ ਵਧੀਆ ਲੱਗਿਆ। ਚਲੋ, ਇਹ ਸਾਡੇ ਪੁਰਾਣੇ ਸਮੇਂ ਦੇ ਦਰਜੀ ਜਿਹੜੇ ਥੱਲੇ ਅੱਡਾ ਲਾ ਕੇ ਤੇ ਉੱਤੇ ਕੱਪੜੇ ਸੀਂਦੇ ਹੁੰਦੇ ਸੀ, ਤਕਰੀਬਨ ਡਿੱਟੋ ਹੀ ਆ, ਹੈ ਨਾ, ਬਹੁਤ ਵਧੀਆ।
ਜੇਕਰ ਇਹੋ ਜਿਹੀਆਂ ਗੱਲਾਂ ਤੁਸੀਂ ਕੁਝ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਥੋੜ੍ਹੇ ਜਿਹੇ ਸਮੇਂ ਬਾਅਦ, ਥੋੜ੍ਹੇ ਜਿਹੇ ਵਕਫੇ ਬਾਅਦ ਇੱਕ ਵਾਰ ਫੇਰ ਤੁਹਾਡੀ ਸੇਵਾ 'ਚ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ ਹਾਸਿਆਂ ਦੀਆਂ ਕੁਝ ਹੋਰ ਗੱਲਾਂ ਦੇ ਨਾਲ।
ਜਿਹੜੇ ਇੱਥੇ ਨਕਲਾਂ
ਤੇ ਬ੍ਰੇਕ ਦੇ ਦਰਮਿਆਨ ਜੀ, ਜੀ ਆਇਆਂ ਨੂੰ, ਇਸਤਕਬਾਲ, welcome to the Rangla Punjab. ਸਵਾਗਤ ਕਰਦੇ ਹਾਂ ਜੀ।
ਇਹ ਪੁਰਾਣਾ ਟੀਵੀ, ਪਹਿਲੇ ਇਹ ਟੀਵੀ ਇਦਾਂ ਦੇ ਹੁੰਦੇ ਸੀ, ਪਰ ਇਹਦਾ ਸ਼ਟਰ ਕਿ ਨਹੀਂ, ਸ਼ਟਰ ਨਹੀਂ ਹੈਗਾ ਇਹਨੂੰ, ਸ਼ਟਰ ਹੁੰਦੇ ਸੀ ਪਹਿਲਾਂ।
ਸਵਾਗਤ ਕਰਦੇ ਤੇ ਖੈਰੋਂ ਜੀ ਨੂੰ ਲੈ ਕੇ
ਇਹ ਦਾਣੇ ਵਾਲੀਆਂ ਕੋਠੀਆਂ, ਇਹ 'ਚ ਦਾਣੇ ਪਾ ਕੇ ਰੱਖਦੇ ਹੁੰਦੇ ਸੀ ਪਹਿਲੇ ਬਜ਼ੁਰਗ ਜਿੱਦਾਂ।
ਸੁੱਟਣਾ ਕੀ ਲੁੱਟਣਾ ਤਾਂ ਜਣਾ ਖਣਾ ਸੁੱਟਣਾ, ਉਹ ਕੰਗਣ ਤਵੀਤੀਆਂ ਦਾ।
ਆ ਜਾਓ ਬਈ। ਦੇਖੀਂ। ਤੂੰ ਬਾਹਰ ਬਾਹਰ ਰਹੀਂ, ਬਾਹਰ ਬਾਹਰ ਰਹਿ। ਇੱਧਰ ਨੂੰ, ਇੱਧਰ ਨੂੰ ਘੁਮਾ।
आप आराम से भी पकड़ सकते हो उतनी।
ਨਹੀਂ, ਨਹੀਂ, ਹੁਣ ਨਹੀਂ ਫੜੂੰਗਾ।
वही है।
ਆਹੋ, ਮੈਨੂੰ ਪਤਾ।
Thank you so much. No, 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 no. Bite नहीं लीजिए।
ਆ ਧੋਖਾ ਕਰਕੇ ਸਿੱਧਾ ਲਾ ਤੂੰ।
चॉकलेट है।
ਹਾਂ।
Thank you.